ਸਮੂਹ ਨਗਰ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਮੌਸਮ ਖਰਾਬ ਦੇ ਬਾਵਜੂਦ ਅੱਜ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਵੀਰੋ, ਪੰਜਾਬ ਦਲਦਲ 'ਚ ਫਸ ਗਿਆ। ਗਰੀਬੀ ਦੀ ਦਲਦਲ, ਬੇਰੁਜ਼ਗਾਰੀ ਦੀ ਦਲਦਲ, ਨਸ਼ਿਆਂ ਦੀ ਦਲਦਲ, ਮਹਿੰਗਾਈ ਦੀ ਦਲਦਲ, ਮਾਫੀਆ ਰਾਜ ਦੀ ਦਲਦਲ, ਜਿਹੜੀ ਮਰਜ਼ੀ ਰਗ ਤੇ ਹੱਥ ਰੱਖ ਲਓ, ਪੰਜਾਬ ਦੀ ਹਰ ਰਗ ਦੁਖਦੀ ਹੈ। ਪੰਜਾਬ ਇੰਨਾ ਉਦਾਸ ਕਦੇ ਨਹੀਂ ਦੇਖਿਆ ਗਿਆ ਸੀ। ਹਰ ਚਿਹਰਾ ਉਦਾਸ ਹੈ। ਜਦੋਂ ਜਿਹਦੀ ਮਰਜ਼ੀ ਗੱਲ ਕਰਨ ਲੱਗ ਜਾਓ, ਇੱਕ ਮਿੰਟ ਬਾਅਦ ਰੋਣ ਲੱਗ ਜਾਂਦਾ। ਪਰਚੇ ਪਾਤੇ ਜੀ, ਕੰਮ ਨਹੀਂ ਮਿਲਦਾ ਜੀ, ਬਾਪੂ ਬਿਮਾਰ ਪਿਆ, ਇਲਾਜ ਨੂੰ ਪੈਸੇ ਹੈ ਨਹੀਂ ਜੀ, ਭੈਣ ਦਾ ਵਿਆਹ ਨਹੀਂ ਹੁੰਦਾ ਜੀ। ਪੰਜਾਬੀ ਤਾਂ ਹੱਸਣ ਖੇਡਣ ਵਾਸਤੇ ਮਸ਼ਹੂਰ ਸੀ, ਗਿੱਧੇ ਭੰਗੜਿਆਂ ਵਾਸਤੇ ਮਸ਼ਹੂਰ ਸੀ। ਸੋ ਵੀਰੋ, ਇਹਨਾਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ। ਹਰ ਦੂਜੇ ਤੀਜੇ ਘਰ 'ਚ ਪਰਚੇ ਪਏ ਨੇ ਨਜਾਇਜ਼। ਕੌਣ ਜ਼ਿੰਮੇਵਾਰ ਹੈ ਹਰ ਪਰਚੇ ਦਾ? ਮੰਟਾ। ਲੈ, ਇਹ ਕੌਣ ਹੈ ਮੰਟਾ ਬਈ? ਆ ਚਾਰ ਫਰਵਰੀ ਨੂੰ ਵੋਟਾਂ ਪਾਓ, ਗਿਆਰਾਂ ਮਾਰਚ ਨੂੰ ਰਿਜ਼ਲਟ ਆਊਗਾ। ਇੱਕ ਮਹੀਨੇ ਦੇ ਵਿੱਚ ਵਿੱਚ ਆ ਮੰਟੇ, ਬੰਟੇ, ਛਾਂਟੇ, ਨੋਨੀ, ਟੋਨੀ, ਬੋਨੀ, ਰਾਜੂ, ਤਾਜੂ ਸਭ ਅੰਦਰ ਹੋਣਗੇ। ਸਾਰੇ ਪਰਚੇ ਕੈਂਸਲ ਕਰਾਂਗੇ ਜਿਹੜੇ ਨਜਾਇਜ਼ ਪਾਏ ਨੇ। ਪੁਲਿਸ ਨੂੰ ਵਰਕਰ ਦੇ ਤੌਰ ਤੇ ਵਰਤੀ ਜਾਂਦੇ ਆ। ਸੋ ਵੀਰੋ, ਇਹਨਾਂ ਦੀ ਗਿੱਦੜ ਧਮਕੀਆਂ ਤੋਂ ਡਰਿਓ ਨਾ, ਤੁਸੀਂ ਫੈਸਲਾ ਕਰ ਹੀ ਲਿਆ। ਕੱਢੋ ਇਹਨਾਂ ਇਸ ਦਲਦਲ ਚੋਂ ਜਲਾਲਾਬਾਦ ਨੂੰ। ਜਲਾਲਾਬਾਦ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਿਆਂ 'ਚ ਲਿਖਿਆ ਜਾਇਆ ਕਰੂ ਕਿ ਪੰਜਾਬ ਦੀ ਦੂਜੀ ਆਜ਼ਾਦੀ ਦੀ ਜੰਗ ਦੀ ਸ਼ੁਰੂਆਤ ਜਲਾਲਾਬਾਦ ਤੋਂ ਸੁਖਬੀਰ ਬਾਦਲ ਨੂੰ ਹਰਾ ਕੇ ਹੋਈ ਸੀ। ਇਹਨਾਂ ਨੇ ਰਿਆਸਤਾਂ ਬਣਾ ਲਈਆਂ। ਜਿਵੇਂ ਪਹਿਲਾਂ ਹੁੰਦਾ ਸੀ ਨਾਭਾ ਰਿਆਸਤ, ਪਟਿਆਲਾ ਰਿਆਸਤ, ਫਰੀਦਕੋਟ ਰਿਆਸਤ, ਹੁਣ ਹੁਣ ਬਣ ਗਿਆ ਮਲੂਕਾ ਰਿਆਸਤ, ਤੋਤਾ ਰਿਆਸਤ, ਮੰਟਾ ਬੰਟਾ ਇਹ ਰਿਆਸਤ, ਨੋਨੀ ਰਿਆਸਤ, ਰੋਜੀ ਬਰਗੰਦੀ ਰਿਆਸਤ। ਹੁਣ ਐ ਕਰਤੇ। ਆਪਾਂ ਕਦੋਂ ਆਜ਼ਾਦ ਹੋ ਰਹੇ ਹਾਂ? ਹਜੇ ਤੱਕ ਆਪਾਂ ਡਰੀ ਜਾਂਦੇ ਹਾਂ। ਜਿਨ੍ਹਾਂ ਨੂੰ ਵੋਟਾਂ ਪਾਉਣੀਆਂ, ਵੋਟਾਂ ਪਾ ਕੇ ਜਿਤਾਉਂਦੇ ਆ, ਉਹਨਾਂ ਤੋਂ ਡਰਨ ਲੱਗ ਜਾਂਦੇ ਆ ਵੀ ਯਾਰ ਉਹ ਨਾ ਕੁਝ ਕਹਦੇ ਯਾਰ। ਲੈ, ਆਪਾਂ ਵੋਟਾਂ ਇਸ ਕਰਕੇ ਪਾਉਂਦੇ ਕਿ ਸਾਡੇ ਪਰਚੇ ਪਾਓ ਤੁਸੀਂ, ਵੋਟਾਂ ਇਸ ਕਰਕੇ ਪਾਉਂਦੇ ਕਿ ਸਾਡੀ ਤਰੱਕੀ ਕਰਾਓ। ਸੋ ਵੀਰੋ, ਇਕੱਠੇ ਰਹੋ। ਤੀਜੇ ਨੰਬਰ ਦਾ ਬਟਨ ਹੈ ਆਪਣਾ।
ਮੋਹਨ ਸਿੰਘ ਜੀ ਫਲੀਆਂ ਵਾਲਾ ਤੁਹਾਡੇ ਆਪਣੇ ਨੇਤਾ ਨੇ, ਤੁਹਾਡੇ ਆਪਣੇ ਚੋਂ ਨੇ, ਇਹਨਾਂ ਦਾ ਬਹੁਤ ਪਿਆਰ ਹੈ ਜੀ ਲੋਕਾਂ 'ਚ। ਬਹੁਤ ਘੱਟ ਲੀਡਰ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਕਹਿਣ ਉਹ ਨਹੀਂ ਆਇਆ ਜੀ, ਨਹੀਂ ਅਗਲਾ ਕਹਿੰਦਾ ਉਹ ਆਇਆ, ਚੱਲ ਛੱਡ ਯਾਰ, ਆਹ ਹੋ ਗਿਆ। ਇਹਨਾਂ ਦਾ ਨੰਬਰ ਚੌਥਾ ਹੈ ਉੱਥੇ ਗੁਰੂ ਆਪਣਾ ਦਿਹਾਤੀ ਫਿਰੋਜ਼ਪੁਰ ਦੇ ਵਿੱਚ ਚੌਥੇ ਨੰਬਰ ਦਾ ਬਟਨ ਹੈ, ਆਪਣੇ ਇੱਥੇ ਤੀਜੇ ਨੰਬਰ ਦਾ ਹੈ। ਇਸ ਵਾਰ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਉਮੀਦਵਾਰਾਂ ਦੀਆਂ, ਫੋਟੋ ਪਛਾਣ ਲਿਓ। ਮੇਰੇ ਤਾਂ ਇਹੀ ਪੱਗ ਬੰਨੀ ਹੋਈ ਹੈ। ਮੈਂ ਪਹਿਲੀ ਪਹਿਲੇ ਨੰਬਰ ਤੇ ਸੁਖਬੀਰ ਬਾਦਲ ਹੈ, ਉਹ ਤੇ ਨੀਲੀ ਬੰਨੀ ਹੋਈ ਹੈ, ਉਹਦੇ ਵੱਲ ਨਾ ਦੇਖੋ, ਚਿੱਟਾ ਮੋਤੀਆ ਹੋ ਜਾਂਦਾ। ਪਤਾ ਨਹੀਂ ਕੀ ਕੀ ਬੋਲੀ ਜਾਂਦਾ ਹੈ। ਕੱਲ੍ਹ ਇੱਕ ਬਿਆਨ ਆ ਗਿਆ, ਉੱਥੇ ਬੋਲੀ ਜਾਂਦਾ, ਕਹਿੰਦਾ ਮੇਰਾ ਸੁਪਨਾ ਹੈ ਅੰਮ੍ਰਿਤਸਰ ਨੂੰ ਬਦਸੂਰਤ ਸ਼ਹਿਰ ਬਣਾ ਦੇਣਾ। ਕਹਿੰਦਾ ਲੈ, ਉਦੋਂ ਪਹਿਲਾਂ ਇੱਕ ਦਿਨ ਕਹੀਆਂ ਸੀ ਪੰਜਾਬ ਸਭ ਤੋਂ ਮਾੜੀ ਪਾਰਟੀ ਹੈ ਅਕਾਲੀ ਦਲ, ਆਪ ਹੀ।
ਆਹੋ ਜੀ, ਉਹ ਤਾਂ ਇੱਥੇ ਵਾਣ ਵਾਲੇ ਬੋਲਿਆ
ਹਾਂ ਬਸ, ਫਿਰ ਕਹਿੰਦਾ ਸੌਰੀ ਆਮ ਆਦਮੀ ਪਾਰਟੀ।
ਫਿਰ ਕਹਿੰਦਾ ਸੌਰੀ ਕਾਂਗਰਸ, ਸੌਰੀ ਕਾਂਗਰਸ। ਹਾਂ, ਕਾਂਗਰਸ ਵੀ ਗਿਆ ਸੀ।
ਕਦੇ ਕਦੇ ਮੂੰਹੋਂ ਸੱਚ ਨਿਕਲਦਾ ਉਹਦੇ। ਉਮਰ ਕਾਦੀ ਉਹ ਤਾਂ ਪਤਾ ਹੀ ਨਹੀਂ ਕੀ ਗਾ, ਅਗਲੇ ਦਿਨ ਵੀ ਪਤਾ ਲੱਗਦਾ ਵੀ ਕੀ ਕੀ ਕਰੇ ਕਿਹਾ ਆਇਆ ਮੈਂ।
ਉਹ ਤਾਂ ਹੈ ਹੀ ਨੀਂਦਰੇ ਚ ਜੀ।
ਹਾਂ, ਹੋਰ ਹੀ ਤਰ੍ਹਾਂ ਜਿਹਾ ਹੁੰਦਾ ਉਹ, ਮੰਦਬੁੱਧੀ ਬੱਚਾ ਉਹ।
ਹਾਂਜੀ ਹਾਂਜੀ।
ਉਹ ਹੈ ਜਿਹਨੂੰ ਸਾਡੇ ਪਿੰਡਾਂ ਵੱਲ ਸੰਗਲ ਲੱਗਦੇ ਆ। ਹੋਰ ਅਗਲਾ ਲਾਂਭਾ ਦੇ ਕੇ ਜਾਂਦਾ, ਪ੍ਰਕਾਸ਼ ਸਿੰਘ ਮੁੰਡਾ ਤੇਰਾ ਕਿਤੇ ਰੋੜਾ ਰੂੜਾ ਨਾ ਮਾਰੇ ਕਿਸੇ ਦੇ, ਬੰਨ ਲੈ ਯਾਰ ਇਹਨੂੰ, ਬੁਰਜੀ ਨਾਲ ਬੰਨ ਲੈ। ਕਹਿੰਦਾ ਪਾਣੀ ਵਾਲੀਆਂ ਬੱਸਾਂ ਚਲਾਉ, ਲਿਆ ਕੇ ਘੜੁੱਕਾ ਜਿਹਾ ਖੜਾਤਾ ਉੱਥੇ। ਕਹਿੰਦਾ ਬਾਰਾਂ ਕਰੋੜ ਦਾ ਅਮਰੀਕਾ ਤੋਂ ਮੰਗਾਇਆ। ਹੱਦ ਕਰਦੇ ਹੋ ਯਾਰ, ਇਹੋ ਜਿਹਾ ਤਾਂ ਧਨੌਲੇ ਵਾਲਾ ਭੋਲਾ ਮਿਸਤਰੀ ਬਾਰਾਂ ਹਜ਼ਾਰ ਚ ਬਣਾ ਦਿੰਦਾ। ਸੋ ਸਾਰੀਆਂ ਇਹਨਾਂ ਦੀਆਂ, ਲੋਕ ਰੋਟੀ ਮੰਗੀ ਜਾਂਦੇ ਆ, ਇਹ ਕਹਿੰਦਾ ਪਾਣੀ ਤੇ ਬੱਸਾਂ ਚਲਾਉ। ਲੋਕ ਰੋਜ਼ਗਾਰ ਮੰਗੀ ਜਾਂਦੇ ਆ, ਕਹਿੰਦਾ ਫੋਰ ਜੀ ਦੇਊ। ਧਰਤੀ ਨਾਲ ਜੁੜੇ ਹੀ ਨਹੀਂ ਹੋਏ ਇਹ। ਸੋ ਤੀਜੇ ਨੰਬਰ ਦਾ ਬਟਨ ਜੋ ਤੁਸੀਂ ਦੱਬੋਗੇ ਜਲਾਲਾਬਾਦ ਵਾਲੇ, ਤਾਂ ਇੱਕ ਆਵਾਜ਼ ਆਊਗੀ ਬਟਨ ਦੱਬਣ ਸਾਰ। ਪਹਿਲਾਂ ਤਾਂ ਮੈਂ ਦੱਸਦਾ ਕਿ ਇਸ ਵਾਰ ਮਸ਼ੀਨਾਂ ਨਵੀਆਂ ਨੇ, ਫੋਟੋ ਹੈ। ਇੱਕ ਬਟਨ ਦੱਬਣ ਤੋਂ ਬਾਅਦ ਇੱਕਦਮ ਨਾ ਬਾਹਰ ਆਇਓ, ਇੱਕ ਪਰਚੀ ਨਿਕਲੂਗੀ ਉਹ ਚੋਂ ਮਸ਼ੀਨ ਚੋਂ। ਹਾਲਾਂਕਿ ਉਹ ਸ਼ੀਸ਼ਾ ਹੋਊਗਾ, ਤੁਸੀਂ ਪਰਚੀ ਲੈ ਨਹੀਂ ਸਕਦੇ। ਸੱਤ ਸਕਿੰਟ ਉਹ ਰਹੂਗੀ, ਤੁਸੀਂ ਦੇਖ ਸਕਦੇ ਹੋ ਕਿ ਝਾੜੂ ਦਾ ਚੋਣ ਨਿਸ਼ਾਨ ਤੇ ਆ ਗਿਆ ਤੇ ਤੀਜਾ ਨੰਬਰ ਹੈ। ਫਿਰ ਉਹ ਉਹ ਜਿਹੜੀ ਪਰਚੀ ਆਟੋਮੈਟਿਕ ਇੱਕ ਡੱਬੇ 'ਚ ਡਿੱਗ ਪਊਗੀ, ਉਹਨੂੰ ਵੀ ਬੰਦ ਕਰ ਲੈਣਗੇ, ਨਾਲ ਹੀ ਮਸ਼ੀਨ ਦੇ ਉਹਨੂੰ ਲੈ ਜਾਣਗੇ। ਗਿਣਤੀ ਵਾਲੇ ਦਿਨ ਜੇ ਕੋਈ ਸ਼ੱਕ ਹੋਵੇ ਕਿਸੇ ਪਿੰਡ ਦੀ ਵੀ ਇੰਨੇ ਤਾਂ ਇੱਥੇ ਵਲੰਟੀਅਰ ਹੀ ਸੀ ਤਾਂ ਘੱਟ ਗਈਆਂ ਵੋਟਾਂ, ਸਾਨੂੰ ਤਾਂ ਸ਼ੱਕ ਹੈ ਮਸ਼ੀਨ ਤੇ, ਤਾਂ ਫਿਰ ਤੁਸੀਂ ਉਹ ਵੀ ਗਿਣ ਸਕਦੇ ਹੋ ਪਰਚੀਆਂ। ਸੋ ਪਰਚੀ ਦੇਖ ਕੇ ਆਇਓ, ਹੈ ਨਾ, ਤੁਰਿਆ ਆਇਓ, ਪਰਚੀ ਤੇ ਛਾਪਿਆ ਹੋਊਗਾ ਝਾੜੂ, ਜਿਹੜੇ ਜਿਹੜੇ ਵੀ ਚੋਣ ਨਿਸ਼ਾਨ ਨੂੰ ਵੋਟ ਪਾਓਗੇ ਛਾਪਿਆ ਹੋਊ। ਜਦੋਂ ਤਿੰਨ ਨੰਬਰ ਤੇ ਤੁਸੀਂ ਬਟਨ ਦੱਬਿਆ ਤਾਂ ਇੱਕ ਆਵਾਜ਼ ਆਊਗੀ ਇਦਾਂ ਦੀ, ਠੀਕ ਹੈ ਨਾ? ਦੁਬਾਰੇ ਦੱਸ ਦਿੰਦੇ ਆ। ਆਹ ਤੁਸੀਂ ਤਿੰਨ ਦੱਬਿਆ, ਫਿਰ ਫਿਰ ਉਹ ਅਗਲਾ ਆ ਗਿਆ, ਅਗਲਾ ਆ ਗਿਆ, ਪਤਾ ਨਹੀਂ ਕਿੰਨੀ ਵਾਰੀ ਐ ਐ ਹੋਊਗਾ। ਅਸਲ 'ਚ ਇਹ ਮਸ਼ੀਨ ਦੀਆਂ ਨਹੀਂ, ਇਹ ਸੁਖਬੀਰ ਦੀਆਂ ਚੀਕਾਂ ਨੇ।
ਠੀਕ ਹੈ ਨਾ? ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਤਿੰਨ ਨੰਬਰ ਹੈ, ਤੇ ਇਲਾਕੇ ਦੀ ਤਰੱਕੀ ਕਰਨੀ ਹੈ, ਨੌਕਰੀਆਂ ਦੇਣੀਆਂ ਮੁੰਡਿਆਂ ਨੂੰ, ਬੱਚਿਆਂ ਨੂੰ ਪੜ੍ਹਾਉਣਾ ਹੈ, ਧੀਆਂ ਦੀਆਂ ਇੱਜ਼ਤਾਂ ਵਧਾਉਣੀਆਂ ਨੇ, ਮਾਵਾਂ ਦਾ ਇਲਾਜ ਕਰਾਉਣਾ, ਬਾਪੂਆਂ ਦਾ ਇਲਾਜ ਕਰਾਉਣਾ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ। ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਹਰਸਿਮਰਤ ਕੀ ਕਹਿੰਦੀ ਹੈ? ਕਹਿੰਦੀ ਹੈ ਕਿ ਸੁਖਬੀਰ ਬਾਦਲ ਮੋਟਰਸਾਈਕਲ ਵੰਡੂ ਨੌਜਵਾਨਾਂ ਨੂੰ।
ਆਹੋ ਜੀ।
ਮੈਂ ਕਿਹਾ ਲੈ ਲਿਓ, ਲੈ ਕੇ ਮੋਟਰਸਾਈਕਲ ਮੇਰੀ ਗੱਡੀ ਮੂਹਰੇ ਲਾ ਲਿਓ, ਤੇਲ ਵੀ ਇਹਨਾਂ ਤੋਂ ਪਵਾਇਓ। ਫੇਰ ਕਿਹੜੀ ਕਿੱਕਲੀ ਗਾਊਗੀ ਉਹ ਕਿ ਕਿੱਕਲੀ ਕਲੀਰ ਦੀ, ਮੋਟਰਸਾਈਕਲ ਸੁਖਬੀਰ ਦੀ, ਤੇਲ ਮੇਰੇ ਭਾਈ ਦਾ, ਸਾਡੇ ਤੋਂ ਪਵਾਈ ਦਾ, ਪਵਾ ਕੇ ਸਾਥੋਂ ਤੇਲ ਮਾਨ ਦੀ ਗੱਡੀ ਮੂਹਰੇ ਜਾਈਦਾ। ਐ ਨਹੀਂ ਚਾਹੀਦਾ, ਸਾਡਾ ਦਿਲ ਘਬਰਾਈਦਾ। ਗੱਲਾਂ ਘਰ ਘਰ ਵੇ ਕਿ ਆਪਾਂ ਗਏ ਆਂ ਡਰ ਵੇ। ਜਲਾਲਾਬਾਦ ਵਾਲੇ ਚਾਰ ਤਰੀਕ ਨੂੰ ਨਵਾਂ ਇਤਿਹਾਸ ਬਣਾਉਣਗੇ ਵੀ ਮੈਨੂੰ ਸੁਪਨਾ ਆਇਆ ਸੀ ਸੁੱਖਿਆ, ਆਪਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਦੋ ਨਾਰੇ ਲਾ ਦਿਓ ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।